ਮੇਰੇ ਮਿੱਤਰੋ, ਇਹ ਪਰ ਕਹਿੰਦੇ ਚਾਰੇ ਪਿਆਰ ਵਰ ਤਿਆਰ ਆਓ shillu ਵਰਗੇ। ਲਓ ਪਹਿਲੀ ਕਬੱਡੀ ਦੇ ਕਹਿੰਦੇ ਬੱਲੇ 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 ਬੱਲੇ। ਉਹ ਕਬੱਡੀ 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 ਕਬੱਡੀ। ਅੱਜ ਜੇਠੂ ਕੇ ਪਿੰਡ 'ਚ ਓਏ ਹੱਲਾ ਗੋਲਾ ਹੱਲਾ ਗੋਲਾ। ਆਓ ਜੇਠੂ ਕਹਿੰਦੇ ਧਰਤੀ ਹੈ ਮੇਰੇ ਮਿੱਤਰੋ। ਅੱਜ ਪੈਸਟਾਂ ਨੂੰ ਟਰੈਕਟਰ ਦਿੱਤੇ ਜਾਣਗੇ। ਕੌਣ ਜਿੱਤੂ ਕੌਣ ਜਿੱਤੂ? ਹੂਟਰਾ ਭੱਜ ਪਾ ਭੱਜ ਪਾ ਭੱਜ ਪਾ ਭੱਜ ਪਾ, ਹੂਟਰਾ ਭੱਜ ਪਾ ਭੱਜ ਪਾ ਭੱਜ ਪਾ ਹੂਟਰਾ। ਵਾ ਹੈਪੀ ਕੋਟਲੇ ਨੇ ਸੁਨੇਹੇ ਪੁੱਜਦੇ ਕੀਤੇ ਆ ਵੀ ਘਾਗੇ ਵਾਲਾ ਕਹਿੰਦਾ ਗੁਰਦਾਸਪੁਰ ਲਾਈਨ ਦੇ ਲਈ ਜੱਫੇ ਲਾਵੇਗਾ। ਗੱਲਾਂ ਲੱਗਣਗੀਆਂ ਟਿਕਾਣੇ ਮੇਰੇ ਮਿੱਤਰੋ ਕਿ ਆਉਣ ਵਾਲਾ ਟਾਈਮ ਤੇਰੇ ਭਾਈ ਦਾ ਆ ਘਾਗਿਆਂ ਦੇ ਦੋਦੇ ਵਾਲਾ। ਉਹ ਕਬੱਡੀ ਕਬੱਡੀ।
ਇਹਨੂੰ 911 ਕਹਿੰਦੇ ਆ ਕਿ ਮੈਂ ਵੀ ਜੱਟ ਦਾ ਪੁੱਤ ਹਾਂ, ਅਰਜਨ ਵਰਗਾ ਨਹੀਂ। 100 ਦਾ ਜੱਫਾ ਲਾਇਆ ਇਧਰ ਲੱਕੀ ਹੋਣਾ ਨੇ ਤੇ ਨਾਲ ਖੁਸ਼ ਹੋਣਾ ਨੇ ਮਾਣ ਕੀਤਾ। ਆਓ ਸਾਹਮਣੇ ਇੱਕ ਪਾਸੇ ਕਹਿੰਦੇ ਗਗਨ ਤੇ ਦੂਜੇ ਪਾਸੇ shillu.
ਪੰਜ ਤੂਰ ਦਾ ਇਲਾਕਾ ਮੇਰੇ ਮਿੱਤਰੋ, ਕਿਤੇ ਮਖੂ ਦੀਆਂ ਗੱਲਾਂ ਨੇ, ਕਦੇ ਜੀਰੇ ਦੀਆਂ ਗੱਲਾਂ ਨੇ, ਆਓ ਕਦੇ ਧਰਮਕੋਟ ਕਦੇ ਕੋਟ ਈਸੇ ਖਾਂ, ਇਹ ਨੇੜੇ ਨੇੜੇ ਸਭ ਮਸ਼ਹੂਰ ਨੇ। ਫਰੇਬਰ ਕਹਿੰਦੇ ਇਹ ਦੇਸ਼ ਦਾ ਕਹਿੰਦੇ ਦੂਜਾ ਨਾਮ ਹੈ ਇਹ shillu ਆ ਮੇਰੇ ਮਿੱਤਰੋ, ਪਰ ਗਗਨ ਨੂੰ ਕਹਿੰਦੇ ਤਜਰਬਾ।
ਇਹ ਵੱਡੀ ਗੱਲ ਹੈ, ਲੰਬੀ ਪਾਰੀ ਦਾ ਘੋੜਾ ਹੈ। ਲਓ ਸਾਹਮਣੇ ਇੱਕ ਪਾਸੇ ਰਸਾਲੂ ਵਾਲਾ ਹੈ ਔਰ ਦੂਜੇ ਪਾਸੇ ਸੁਰਜੀਤ ਸਿੰਘ ਦਾ ਮੁੰਡਾ ਆ। ਕਹਿੰਦੇ ਡੱਗੋ ਰਮਾਣੇ ਵਾਲਾ ਸ਼ਰਨਾ, ਇਹ ਪੋਲੀ ਜੀ ਧੌਲ ਮਾਰਦਾ ਨਾ ਜਦੋਂ ਤੇ ਖਰੇ ਖਰੇ ਸੁੱਟ ਲੈਂਦਾ, ਐਨ ਸਵਾਦ ਲਿਆ ਦਿੰਦਾ ਮੇਰੇ ਮਿੱਤਰੋ। ਲਓ ਡੱਗੋ ਵਾਲਾ ਸ਼ਰਨਾ ਇਸ ਵੇਲੇ ਕਮਾਲ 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 ਕਮਾਲ।
ਆਓ ਸਾਹਮਣੇ ਕਹਿਣ ਨੂੰ ਉਹ ਮਾੜਾ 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 ਪਾਸੇ ਹਟ ਜਾਓ। ਆਓ ਸਾਹਮਣੇ ਕਹਿੰਦੇ ਇਸ ਵੇਲੇ ਓਏ ਘਾਗੇ ਵਾਲਾ ਘਾਗੇ ਵਾਲਾ ਘਾਗੇ ਵਾਲਾ ਘਾਗੇ ਵਾਲਾ। ਉਹ ਕਬੱਡੀ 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 ਨਹੀਂ ਹੋਰੀ।
ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਕਰਨ ਦਿਆਲਪੁਰੇ ਮਿਰਜੇ ਵਾਲਾ, ਪਰ ਦੂਜੇ ਪਾਸੇ shillu ਹੈ। ਆਓ shillu ਤੇ ਕਹਿੰਦੇ ਕਰਨ, shillu ਤੇ ਕਰਨ ਲੱਗਿਆ ਪਿਆ ਜ਼ੋਰ, ਮੁਕਾਬਲਾ ਸਖਤ ਇਸ ਵੇਲੇ। ਬੱਲੇ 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 ਬੱਲੇ।
ਆਓ ਸਾਹਮਣੇ ਬੱਲੇ।
ਆਪਣੇ ਗਗਨ ਜੋਗੇ ਵਾਲੀਆ ਕਬੱਡੀ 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 ਕਬੱਡੀ। ਗਗਨ ਤੇ shillu, ਗਗਨ ਤੇ shillu, ਗਗਨ ਤੇ shillu ਦੇ ਦਰਮਿਆਨ ਟੱਕਰ। ਇੱਕ ਪਾਸੇ ਚੜ੍ਹਦੀ ਬਰੇਸ ਔਰ ਦੂਜੇ ਪਾਸੇ ਤਜਰਬਾ ਵੱਡਾ ਖੇਡ ਕਬੱਡੀ ਦਾ। ਮੈਂ ਦੱਸਿਆ ਸੀ ਵੀ ਤਜਰਬਾ, ਪਰ ਨੰਬਰ।